ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲਓ ਜੀ, ਮਾਰਨਿੰਗ ਦਾ ਟਾਈਮ ਸੀਗਾ, ਟਾਈਮ ਹੋਇਆ ਸੀਗਾ ਇੱਥੇ 5:30 ਤੇ ਇੱਧਰ ਆਪਾਂ ਸਬਜ਼ੀ ਰੱਖ ਦਿੱਤੀ ਸੀਗੀ ਬਣਨ ਲਈ। ਉਸ ਤੋਂ ਪਹਿਲਾਂ ਜੋ ਆਪਣੇ ਕੰਮ ਹੁੰਦੇ ਨੇ, ਉਹ ਆਪਾਂ ਕਰ ਲਏ ਸੀ। ਲਓ ਜੀ, ਨਾਲ ਹੀ ਆਪਾਂ ਛਾਣ ਲਵਾਂਗੇ ਇੱਥੇ ਆਟਾ। ਜੋ ਇਹ ਆਪਾਂ ਨਵੀਂ ਲਿਆਂਦੀ ਸੀ ਤੁਸੀਂ, ਅੱਜ ਉਹਦੇ 'ਚ ਸਬਜ਼ੀ ਬਣਾ ਰਹੇ ਹਾਂ ਪਹਿਲੀ ਵਾਰੀ। ਉਸ ਤੋਂ ਪਹਿਲਾਂ ਆਪਾਂ ਇੱਕ ਵਾਰ ਇਹਦੇ 'ਚ ਮਿੱਠਾ ਬਣਾ ਲਿਆ ਸੀਗਾ। ਲਿਆਂਦੀ ਵੈਸੇ ਦੀਵਾਲੀ ਨੂੰ ਲਾਉਣ ਵਾਸਤੇ ਸੀ। ਉਸ ਦਿਨ ਅਸੀਂ ਕੁਝ ਵੀ ਨਹੀਂ ਇਹਦੇ ਵਿੱਚ ਕੀਤਾ ਹੈਗਾ ਜਾਂ ਕੋਈ ਵੀ ਨਹੀਂ, ਮਤਲਬ ਕਿ ਪਤਾ ਹੀ ਹੈ ਨਾ, ਪਹਿਲਾਂ ਦੱਸਿਆ ਹੋਇਆ ਆਪਾਂ ਵੀਡੀਓ ਦੇ ਵਿੱਚ ਕਿ ਆਪਾਂ ਕੁਝ ਵੀ ਨਹੀਂ ਬਣਾਇਆ ਸੀਗਾ। ਤਾਂ ਕਰਕੇ ਅੱਜ ਕਈ ਦਿਨਾਂ ਬਾਅਦ ਇਹਨੂੰ ਲਗਾਇਆ। ਇਸ ਤੋਂ ਪਹਿਲਾਂ ਇੱਕ ਦਿਨ ਇਹਦੇ ਵਿੱਚ ਬਸ ਮਿੱਠਾ ਬਣਾ ਲਿਆ ਸੀਗਾ। ਥੋੜ੍ਹਾ ਜਿਹਾ ਆਪਣੇ ਘਰੇ ਕੰਮ ਕਰ ਰਹੇ ਸੀਗੇ, ਉਹਨਾਂ ਲਈ ਬਣਾਇਆ ਸੀ। ਤਾਂ ਕਰਕੇ ਇੱਧਰ ਮਸਾਲਾ ਆਪਣਾ ਬਣ ਗਿਆ ਤੇ ਸਬਜ਼ੀ ਮੈਂ ਦਿੱਤੀ ਪਾ ਇਹਦੇ ਵਿੱਚ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਕੇ ਫਿਰ ਇਹਦੇ ਵਿੱਚ ਪਾ ਦੇਵਾਂਗੇ। ਇੱਥੇ ਗਰਮ ਕਰਕੇ ਪਾਣੀ ਰੱਖਿਆ ਹੋਇਆ ਸੀ। ਠੰਡਾ ਪਾਣੀ ਮੈਂ ਸਬਜ਼ੀ ਵਿੱਚ ਕਦੇ ਨਹੀਂ ਪਾਇਆ ਹੈਗਾ, ਗਰਮ ਕਰਕੇ ਹੀ ਪਾਉਣੇ ਹੁੰਦੇ ਆ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਢੱਕ ਕੇ ਪਕਾ ਲਵਾਂਗੇ। ਲਓ ਜੀ, ਇੱਧਰ ਮੰਮੀ ਨੇ ਆਪਣਾ ਹੋਰ ਕੰਮ ਕਰਨ ਤੋਂ ਬਾਅਦ ਵਿਹੜਾ ਵੀ ਸੰਭਰ ਦਿੱਤਾ। ਹੋਰ ਕੁਝ ਨਹੀਂ ਹੁੰਦਾ ਜ਼ਿਆਦਾ ਇਹਦੇ ਵਿੱਚ, ਪੱਤੇ ਜਿਹੇ ਹੁੰਦੇ ਨੇ ਹਨਾ, ਉਹ ਇਕੱਠੇ ਕਰਨੇ ਪੈਂਦੇ ਨੇ ਰੋਜ਼ ਹੀ। ਕਈ ਵਾਰ ਹੋ ਜਾਂਦੇ ਨੇ, ਉਹ ਤਾਂ ਦਿਨ 'ਚ ਤਿੰਨ ਚਾਰ ਵਾਰ ਹੋ ਜਾਂਦੇ ਨੇ। ਲਓ ਜੀ, ਇੱਧਰ ਆਪਣੇ ਕੰਮ ਸੀਗੇ ਜੋ ਸਾਰੇ ਹੋ ਗਏ। ਉਹ ਕਿਚਨ ਵਾਲੇ ਕੰਮ ਕਰਨ ਤੋਂ ਬਾਅਦ ਆਪਾਂ ਆ ਗਏ ਸੀਗੇ ਹੁਣ ਮੱਝਾਂ ਵੱਲ। ਰਾਤ ਸਰਦਾਰ ਜੀ ਸੀਗੇ ਮੰਡੀ ਦੇ ਵਿੱਚ, ਉਹ ਆਏ ਨੇ 12 ਕੁ ਵਜੇ, 1 ਵੱਜ ਗਿਆ ਸੀਗਾ ਬਸ, ਨਹਾਉਣ ਕਰਨ ਲੱਗ ਗਏ ਆਪਣਾ। ਉਹਨਾਂ ਸੌਂਦਿਆਂ ਨੂੰ ਅੱਜ ਅਸੀਂ ਉਠਾਇਆ ਨਹੀਂ ਫਿਰ ਉਹਨਾਂ ਨੂੰ। ਤੇ ਮੈਂ ਹੁਣ ਮੱਝਾਂ ਮੰਮੀ ਨਾਲ ਬੰਨ੍ਹਾ ਕੇ ਫਿਰ ਆਪਣੇ ਹੋਰ ਕੰਮ ਕਰੂੰ, ਅੰਬਰ ਨੂੰ ਸਕੂਲ ਭੇਜਣਾ, ਤਾਂ ਕਰਕੇ। ਲਓ ਜੀ, ਅੱਜ ਆਪਾਂ ਮੱਝਾਂ ਦੀ ਡਿਊਟੀ ਸੀਗੀ ਜੋ ਅੱਜ ਮੇਰੇ ਕੋਲ ਸੀ। ਥੋੜ੍ਹੇ ਜਿਹੇ ਫਰਕ ਨਾਲ ਸੜਕ ਕ੍ਰੋਸ ਕਰਕੇ ਜਾਂਦੀਆਂ ਹੁੰਦੀਆਂ ਨੇ, ਤਾਂ ਕਰਕੇ ਇਹ ਇੱਕ ਜਣੇ ਨੂੰ ਪਹਿਲਾਂ ਉੱਧਰ ਗੇਟ ਅੱਗੇ ਖੜ੍ਹਨਾ ਪੈਂਦਾ, ਕਈ ਵਾਰ ਨਾ ਲੰਘ ਜਾਂਦੀਆਂ ਨੇ, ਤਾਂ ਕਰਕੇ ਫਿਰ ਹੁਣ ਇਹਨਾਂ ਨੂੰ ਮੈਂ ਇੱਧਰ ਮੰਮੀ ਨੂੰ ਦੇਖ ਲੈਣਗੇ ਨਾ ਵੀ ਜਦ ਅੰਦਰ ਚਲੀਆਂ ਗਈਆਂ, ਉਸ ਤੋਂ ਬਾਅਦ ਮੈਂ ਵਾਪਸ ਆਊਂਗੀ। ਫਿਰ ਵਾਪਸ ਆ ਕੇ ਫਿਰ ਆਪਣੇ ਇੱਥੇ ਥੋੜ੍ਹੇ ਬਹੁਤਾ ਕੰਮ ਕਰਕੇ ਫਿਰ ਅੰਬਰ ਨੂੰ ਉਠਾਊਂਗੀ ਜਾ ਕੇ। ਦੇਖਣਾ ਹੁੰਦਾ ਨਾ ਵੀ ਬੱਚੇ ਨੇ ਸਕੂਲ ਵੀ ਜਾਣਾ, ਆਪਾਂ ਨੇ ਸਾਰੇ ਕੰਮ ਟਾਈਮ ਸਿਰ ਆਪਣੇ ਹੋ ਜਾਣ, ਉਸਦਾ ਖਾਣਾ ਵਗੈਰਾ ਵੀ ਬਣਾਉਣਾ ਫਿਰ, ਤਾਂ ਕਰਕੇ। ਕਈ ਵਾਰੀ ਬੱਚੇ ਨਾ ਜੋ ਲਿਕੁਇਡ ਸਬਜ਼ੀ ਹੁੰਦੀ ਆ ਹੁਣ ਉਹ ਨਹੀਂ ਲੈ ਕੇ ਜਾਂਦੇ ਹੈਗੇ, ਸੁੱਕੀ ਪਾਉਂਦੇ ਹੁੰਦੇ ਟਿਫਨ 'ਚ ਤਕਰੀਬਨ ਉਹਦੇ, ਕਿਉਂਕਿ ਲੀਕ ਹੋਣ ਦਾ ਫਿਰ ਡਰ ਜਿਹਾ ਰਹਿੰਦਾ, ਤਾਂ ਕਰਕੇ। ਲਓ ਜੀ, ਇੱਥੇ ਆਪਾਂ ਲੱਗ ਗਏ ਸੀ ਟੋਕਰਿਆਂ ਦੇ ਵਿੱਚ ਗੋਹਾ ਭਰਨ।
ਟੋਕਰਿਆਂ ਦੇ ਵਿੱਚ ਮੈਂ ਥੋੜ੍ਹੀ ਥੋੜ੍ਹੀ ਨੀਚੇ ਤੂੜੀ ਪਾ ਦਿੱਤੀ ਸੀ ਤਾਂ ਜੋ ਗਿੱਲੇ ਨਾ ਹੋਣ। ਉਸ ਤੋਂ ਬਾਅਦ ਆਪਾਂ ਇਹ ਭਰ ਦੇਵਾਂਗੇ ਸਾਰਾ ਟੋਕਰਿਆਂ ਦੇ ਵਿੱਚ। ਮੰਮੀ ਨੇ ਇਕੱਠਾ ਕਰ ਦਿੱਤਾ ਸੀਗਾ ਜਦੋਂ ਧਾਰਾਂ ਕੱਢੀਆਂ ਨੇ। ਉਸ ਤੋਂ ਬਾਅਦ ਮੱਝਾਂ ਹੁਣ ਆਪਾਂ ਬੰਨ੍ਹ ਦਿੱਤੀਆਂ। ਜੋ ਸੰਭਰਨ ਵਾਲਾ ਕੰਮ ਆ ਨਾ, ਫਰਸ਼ ਧੋਣਾ, ਉਹ ਆ ਕੇ ਮੰਮੀ ਫਿਰ ਕਰ ਲੈਣਗੇ। ਚਲੋ ਐਂ ਹੁੰਦਾ ਨਾ ਵੀ ਇੱਥੇ 2 ਕੁ ਮਿੰਟ ਲੱਗਦੇ ਹੁੰਦੇ ਨੇ, ਉਹ ਆਪਾਂ ਆਪਣਾ ਕੰਮ ਕਰ ਜਾਂਦੇ ਹੁੰਦੇ ਹਾਂ। ਇੱਕ ਅੱਧਾ ਟੋਕਰੇ 'ਚ ਮੰਮੀ ਥੋੜ੍ਹਾ ਜਿਹਾ ਪਾ ਦਿੰਦੇ ਹੁੰਦੇ ਨੇ ਉਹ ਜਿੱਥੇ ਧਾਰ ਕੱਢਣੀ ਹੁੰਦੀ ਹੈ। ਇੱਧਰ ਛੋਟੀਆਂ ਕੱਟੀਆਂ ਵੱਛੀਆਂ ਜਿਹੀਆਂ ਹੁੰਦੀਆਂ ਨੇ, ਇਹਨਾਂ ਦਾ ਇਕੱਠਾ ਕਰ ਦਿੰਦੇ ਹੁੰਦੇ ਨੇ। ਮਾਰਨਿੰਗ ਟਾਈਮ ਇੱਕ ਹੀ ਮੱਝ ਦੁੱਧ ਦਿੰਦੀ ਹੁੰਦੀ ਹੈ ਆਪਣੇ ਕੋਲ। ਅਤੇ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਪਾਠ ਕਰ ਲਿਆ ਸੀ ਅਤੇ ਕੰਮ ਆਪਣਾ ਇੱਥੇ ਹੋ ਗਿਆ। ਹੁਣ ਚੱਲੇ ਆਪਾਂ ਰਸੋਈ ਦੇ ਵਿੱਚ ਫੇਰ ਤੋਂ ਕੰਮ ਕਰਨ ਵਾਸਤੇ। ਲਓ ਜੀ, ਕੀ ਟਾਈਮ ਸੀ ਜੋ ਇੱਥੇ 10 ਕੁ ਵੱਜ ਗਏ ਸੀ। ਕੰਮ ਆਪਣੇ ਸਾਰੇ ਹੋ ਗਏ। ਇਹ ਆ ਮੇਰੇ ਵਿਆਹ ਵਾਲਾ ਪਰਸ, ਬਹੁਤ ਪਸੰਦ ਸੀ। ਅੱਜ ਇਹਨੂੰ ਮੰਮੀ ਗੱਡੀ ਚਾੜ੍ਹ ਰਹੇ ਨੇ, ਕਹਿੰਦੇ ਤੂੰ ਨਹੀਂ ਇਹਨੂੰ ਸਿੱਟਣ ਦੇਣਾ। ਬਹੁਤ ਪਸੰਦ ਸੀ ਇਹਦਾ, ਬਹੁਤ ਵਧੀਆ ਲੱਗਦਾ ਸੀਗਾ। ਸਿੰਪਲ ਦਾ ਸਿੰਪਲ ਸੀਗਾ, ਡਿਜ਼ਾਈਨਰ ਦਾ ਡਿਜ਼ਾਈਨਰ ਸੀ। ਹੁਣ ਇਹਨੂੰ ਬਿਲਕੁਲ ਇਹ ਖਰਾਬ ਨਹੀਂ ਹੋਈ ਸੀ, ਕਿਤੋਂ ਇਹਦੀ ਲੈਦਰ ਨਹੀਂ ਉਧੜੀ ਸੀਗੀ। 11-12 ਸਾਲ ਹੋ ਗਏ ਇਹਨੂੰ ਲਏ ਨੂੰ, ਕਿਤੋਂ ਬਿਲਕੁਲ ਵੀ ਨਹੀਂ ਕੁਛ ਹੋਇਆ ਸੀਗਾ ਇਹਨੂੰ। ਕੋਈ ਇਹਦੀ ਜਿੱਪ ਨਹੀਂ ਖਰਾਬ ਹੋਈ ਸੀਗੀ, ਨਹੀਂ ਉਧੜ ਜੇ ਜਾਂਦਾ ਹੁੰਦਾ ਉੱਪਰੋਂ ਜੇ ਲੈਦਰ ਸਾਰੀ ਉਤਰ ਜਾਂਦੀ ਹੈ, ਕੁਝ ਵੀ ਨਹੀਂ ਇਹਨੂੰ ਹੋਇਆ ਸੀਗਾ। ਥੋੜ੍ਹਾ ਜਿਹਾ ਨੀਚੋਂ ਖਰਾਬ ਹੋ ਗਿਆ ਸੀ ਬਸ ਇਹ, ਤਾਂ ਕਰਕੇ ਹੁਣ ਇਹਨੂੰ ਆਪਾਂ ਸਿੱਟ ਦੇਵਾਂਗੇ। ਲਓ ਜੀ, ਇਹਦੀਆਂ ਜਿੱਪਾਂ ਸੀਗੀਆਂ ਜੋ ਆਪਾਂ ਕੱਢ ਲਈਆਂ ਸੀ ਅਤੇ ਮੰਮੀ ਨੇ ਪਾ ਤਾ ਹੁਣ ਇਹਨੂੰ ਗੀਜ਼ਰ ਦੇ ਵਿੱਚ। ਕੱਪੜੇ ਵਗੈਰਾ ਆਪਾਂ ਸਾਰੇ ਧੋ ਦਿੱਤੇ ਸੀ। ਅੱਜ ਮੰਮੀ ਨੇ ਜਾਣਾ ਭੂਆ ਜੀ ਉਹਨਾਂ ਕੋਲ ਸੰਧਾਰਾ ਲੈ ਕੇ। ਜੋ ਆਪਣੇ ਰਿਵਾਜ਼ ਹੁੰਦੇ ਨੇ ਪਿੰਡਾਂ ਦੇ, ਉਹ ਆਪਾਂ ਨੂੰ ਕਰਨੇ ਪੈਂਦੇ ਨੇ। ਲਓ ਜੀ, ਇੱਧਰ ਆਪਣੇ ਕੱਪੜੇ ਧੋਤੇ ਪਏ ਨੇ। ਸਰਦਾਰ ਜੀ ਗਏ ਹੋਏ ਨੇ ਸ਼ਹਿਰ ਮਿਠਾਈ ਲੈਣ ਵਾਸਤੇ। ਲਓ ਜੀ, ਦੇਖੋ ਇੱਧਰ ਆਪਣੀਆਂ ਮਿਠਾਈਆਂ ਆ ਗਈਆਂ ਦੋ ਬੈਗਾਂ ਦੇ ਵਿੱਚ ਅਤੇ ਇੱਧਰ ਪਏ ਨੇ ਫਲ ਨਾਲ। ਇਸ ਤੋਂ ਬਾਅਦ ਮੰਮੀ ਹੁਣੀ ਤਿਆਰ ਹੋ ਕੇ ਜਾਣਗੇ ਹੁਣ। ਲਓ ਜੀ, ਉਹ ਚਲੇ ਗਏ। ਹੁਣ ਆਪਾਂ ਕਰਦੇ ਹਾਂ ਆਪਣੇ ਹੋਰ ਕੰਮ, ਚੱਲਦੇ ਹਾਂ ਅੰਦਰ ਗੇਟ ਵਗੈਰਾ ਲਗਾ ਕੇ।
ਜਿਵੇਂ ਨਾ ਜੀ ਹੁਣ ਲਸਣ ਦਾ ਮੌਸਮ ਹੈ ਜੋ ਸੁੱਕ ਰਿਹਾ ਹੁਣ ਲਸਣ ਆਪਣਾ, ਤਾਂ ਤੁਸੀਂ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ। ਅਸੀਂ ਆਪ ਵੀ ਕੀਤਾ ਹੋਇਆ ਅਤੇ ਮੈਂ ਅੱਜ ਤੁਹਾਨੂੰ ਦੱਸਦੀ ਵੀ ਅਸੀਂ ਕਿਵੇਂ ਸਟੋਰ ਕੀਤਾ ਹੋਇਆ ਲਸਣ। ਲਸਣ ਅਤੇ ਅਦਰਕ ਆਪਾਂ ਦੋਨੇ ਚੀਜ਼ਾਂ ਇਹ ਸਟੋਰ ਕੀਤੀਆਂ ਹੋਈਆਂ ਨੇ ਗ੍ਰਾਈਂਡ ਕਰਕੇ। ਬਿਲਕੁਲ ਆਪਾਂ ਇਹਦਾ ਪੇਸਟ ਬਣਾ ਕੇ ਇਹਨਾਂ ਨੂੰ ਸਟੋਰ ਕਰ ਸਕਦੇ ਹਾਂ ਅਤੇ ਆਪਣਾ ਸਮਾਂ ਵੀ ਬਚਾ ਸਕਦੇ ਹਾਂ ਅਤੇ ਆਪਣੀ ਘਰ ਦੀ ਚੀਜ਼ ਹੈ ਜੋ ਲਸਣ ਆਪਣੇ ਨੋਰਮਲ ਪਿੰਡਾਂ ਦੇ ਵਿੱਚ ਘਰਾਂ ਵਿੱਚ ਹੁੰਦਾ ਹੀ ਹੈ, ਅਤੇ ਉਹਨੂੰ ਆਪਾਂ ਆਪਣੀ ਘਰ ਦੀ ਚੀਜ਼ ਹੈ ਜੋ ਉਸਨੂੰ ਸੰਭਾਲ ਕੇ ਵੀ ਰੱਖ ਸਕਦੇ ਹਾਂ ਅਤੇ ਆਪਣੀ ਬੱਚਤ ਕਰ ਸਕਦੇ ਹਾਂ ਅਤੇ ਇਹਨੂੰ ਸੁੱਕਣ ਤੋਂ ਆਪਾਂ ਬਚਾ ਸਕਦੇ ਹਾਂ, ਕਿਉਂਕਿ ਹੁਣ ਮੌਸਮ ਹੈ ਜੋ ਇਹਦਾ ਹਰਾ ਹੋਣ ਦਾ ਏ, ਬੀਜਣ ਦਾ ਏ, ਅਤੇ ਇਸ ਤੋਂ ਬਾਅਦ ਇਹ ਸੁੱਕਣ ਲੱਗ ਜਾਂਦਾ ਹੁੰਦਾ।
ਤਾਂ ਕਰਕੇ ਇਹਨੂੰ ਆਪਾਂ ਗ੍ਰਾਈਂਡ ਕਰਕੇ ਰੱਖ ਸਕਦੇ ਹਾਂ। ਤੇ ਤੁਹਾਨੂੰ ਮੈਂ ਦਿਖਾਉਣੀ ਆ ਕਿ ਆਪਾਂ ਕਿੰਨਾ ਕੁ ਲਸਣ ਲਿਆ ਤੇ ਕਿੰਨਾ ਕੁ ਆਪਾਂ ਅਦਰਕ ਲਿਆ। ਜੋ ਆਪਣਾ ਸਟੋਰ ਕੀਤਾ ਹੋਇਆ ਗ੍ਰਾਈਂਡ ਕਰਕੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਦੋ ਟੁਕੜੇ ਮੈਂ ਵੱਡੇ ਅਦਰਕ ਦੇ ਲਏ ਨੇ। ਇਹਨਾਂ ਨੂੰ ਆਪਾਂ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਵਾਂਗੇ। ਦੇਖੋ, ਇੰਨਾ ਕੁ ਆਪਾਂ ਲਸਣ ਤੇ ਅਦਰਕ ਲਿਆ, ਇੰਨਾ ਕੁ। ਤੇ ਇਹਨੂੰ ਆਪਾਂ ਹੁਣ ਮਿਕਸੀ ਵਾਲੇ ਕੱਪ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਵਾਂਗੇ ਕਿ ਇਹਦਾ ਵਧੀਆ ਪੇਸਟ ਬਣ ਕੇ ਤਿਆਰ ਹੋ ਜੂ। ਲਓ ਜੀ, ਇਸ ਤਰ੍ਹਾਂ ਦਾ ਇਹ ਪੇਸਟ ਬਣ ਕੇ ਤਿਆਰ ਹੋ ਗਿਆ। ਤੁਹਾਨੂੰ ਮੈਂ ਕੋਲ ਕਰਕੇ ਦਿਖਾਉਣੀ ਆ। ਇਸ ਤਰ੍ਹਾਂ ਦਾ ਇਹ ਪੇਸਟ ਬਣ ਕੇ ਤਿਆਰ ਹੋ ਜੂ। ਜੇ ਤੁਹਾਡੇ ਕੋਲ ਕੱਚ ਦਾ ਕੋਈ ਬਰਤਨ ਹੈ, ਉਹਦੇ 'ਚ ਵੀ ਤੁਸੀਂ ਇਹਨੂੰ ਪਾ ਕੇ ਰੱਖ ਸਕਦੇ ਹੋ, ਜਾਂ ਜੋ ਤੁਹਾਡੇ ਕੋਲ ਕੋਈ ਹੋਰ ਬਾਕਸ ਹੈ, ਉਹਦੇ ਵਿੱਚ ਵੀ ਤੁਸੀਂ ਇਹਨੂੰ ਪਾ ਕੇ ਰੱਖ ਸਕਦੇ ਹੋ। ਬਿਲਕੁਲ ਏਅਰ ਟਾਈਟ ਹੋਣਾ ਚਾਹੀਦਾ, ਨਹੀਂ ਤਾਂ ਆਪਾਂ ਫਰਿੱਜ 'ਚ ਰੱਖਦੇ ਜਿਵੇਂ ਉਹ 'ਚ ਸਮੈਲ ਵਗੈਰਾ ਆਉਣ ਲੱਗ ਜਾਂਦੀ ਆ। ਤਾਂ ਕਰਕੇ ਜੋ ਆਪਣਾ ਸਟੋਰ ਕੀਤਾ ਹੋਇਆ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਹੁਣ ਆਪਾਂ ਮਸਾਲਾ ਪੀਸ ਲਈਏ। ਅੱਜ ਰੱਖਿਆ ਹੋਇਆ ਆਪਣਾ ਸਾਗ।
ਲਓ ਜੀ, ਇੱਥੇ ਆਪਾਂ ਕੁੱਟ ਲਈਏ ਸਾਗ ਵਾਸਤੇ ਮਸਾਲਾ। ਇਹਦੇ ਵਿੱਚ ਪਾਈ ਆਪਾਂ ਲਸਣ, ਪਿਆਜ਼, ਅਦਰਕ ਤੇ ਹਰੀ ਮਿਰਚ। ਤਕਰੀਬਨ ਹਜੇ ਹਰੀ ਮਿਰਚ ਹੀ ਪਾਉਣੀ ਹੁੰਦੀ ਤਾਂ ਉਹ ਖੇਤੋਂ ਆ ਜਾਂਦੀਆਂ, ਤਾਂ ਕਰਕੇ ਆਪਾਂ ਲਾਲ ਮਿਰਚ ਨਹੀਂ ਪਾਉਂਦੇ ਹੈਗੇ, ਕਾਫੀ ਕੌੜੀਆਂ ਨੇ ਉਹ। ਤੇ ਆਪਾਂ ਆਪਣੇ ਕੰਮ ਸੀਗੇ ਜੋ ਹੋਰ, ਉਹ ਵੀ ਕਰ ਲਏ। ਮਸਾਲਾ ਆਪਾਂ ਪੀਸ ਕੇ ਕੱਢ ਲਿਆ ਇੱਕ ਤੁਸਕ ਦੇ ਵਿੱਚ ਤੇ ਇਹਨੂੰ ਮੱਗ ਨੂੰ ਆਪਾਂ ਧੋ ਕੇ ਇੱਥੇ ਹੀ ਰੱਖ ਦੇਵਾਂਗੇ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਬਾਹਰ।
ਲਓ ਜੀ, ਇਹ ਦੇਖੋ ਤੁਸੀਂ, ਇਹ ਆਪਣਾ ਪਹਿਲਾਂ ਗ੍ਰਾਈਂਡ ਕਰਕੇ ਲਸਣ ਤੇ ਅਦਰਕ ਦੋਨੇ ਚੀਜ਼ਾਂ ਦਾ ਇਹ ਬਾਕਸ ਹੈ, ਇਹ ਰੱਖਿਆ ਹੋਇਆ ਗ੍ਰਾਈਂਡ ਕਰਕੇ ਆਪਣਾ ਸਟੋਰ ਕਰਕੇ ਫਰਿੱਜ ਦੇ ਵਿੱਚ। ਏਅਰ ਟਾਈਟ ਇਹ ਬਿਲਕੁਲ ਬਾਕਸ ਹੈ। ਤੁਸੀਂ ਵੀ ਇਸ ਤਰ੍ਹਾਂ ਇਹਨੂੰ ਰੱਖ ਸਕਦੇ ਹੋ, ਇਹ ਤਰੀਕਾ ਅਪਣਾ ਸਕਦੇ ਹੋ। ਕੁਝ ਵੀ ਇਹਦੇ ਵਿੱਚ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਨਾ ਨਮਕ ਨਾ ਕੋਈ ਹੋਰ ਮਸਾਲਾ, ਬਿਲਕੁਲ ਇਹ ਫਰੈਸ਼ ਰਹਿੰਦਾ, ਨਾ ਕੋਈ ਇਹਦਾ ਰੰਗ ਦੇ ਵਿੱਚ ਫਰਕ ਆਉਂਦਾ, ਕੁਝ ਨਹੀਂ ਇਹਨੂੰ ਹੁੰਦਾ ਹੈਗਾ।